ਜਿਵੇਂ ਰੇਤੇ ਨੂੰ ਗਿਆਨ ਨਹੀਂ ਨਾ ਹੈ ਵੀ ਮੈਂ ਤੇ ਤਾਂ ਗਰਮੀ ਸੂਰਜ ਤੋਂ ਆਈ ਹੋਈ ਹੈ, ਜੇ ਬੱਦਲ ਹੋ ਜਾਣ 10 ਮਿੰਟ ਵਾਸਤੇ ਤਾਂ ਹੀ ਮੇਰੇ ਹਵਾ ਜੀ ਨਿਕਲ ਜਾਣੀ ਹੈ, ਮੈਂ ਠੰਡਾ ਹੋ ਜਾਣਾ। ਐ ਠੰਡਾ ਹੋ ਜਾਂਦਾ ਜਦ ਇਹਨੂੰ ਇਹਦਾ ਮੂੰਹ ਦੀਂਹਦਾ ਆਪਣਾ। ਜੇ ਗਿਆਨ ਦੀਂਹਦਾ ਨਾ, ਜਦ ਇਹ ਸਰੀਰ ਛੱਡ ਦਿੰਦਾ, ਜਦ ਇਹ ਠੰਡਾ ਹੋ ਜਾਂਦਾ। ਜਿੰਨਾ ਸਰੀਰ ਹੈ ਓਨਾ ਚਿਰ ਹੰਕਾਰ ਹੈ ਇਹਨੂੰ। ਜੇ ਟਾਇਰ 'ਚ ਹਵਾ ਜ਼ਿਆਦਾ ਹੋਵੇ, ਫਟਣ ਨੂੰ ਫਿਰਦਾ, ਜੇ ਕੱਢ ਦਈਏ, ਥੱਲੇ ਲੱਗ ਜਾਂਦਾ। ਇਹ ਹਵਾ ਹੀ ਹੈ ਭਰੀ ਹੋਈ, ਹੋਰ ਕੁਝ ਨਹੀਂ ਹੈ। ਹਵਾ ਜਿਹੜੀ ਇਹ 'ਚ ਹਵਾ ਭਰੀ ਹੋਈ ਹੈ ਨਾ, ਸਾਹ ਆਉਂਦਾ, ਇਹ ਹਵਾ ਦਾ ਹੀ ਹੰਕਾਰ ਹੈ ਇਹਨੂੰ। ਇਹ ਹਵਾ ਹੀ ਕਰਦੀ ਹੈ ਸਾਰਾ ਕੁਝ। ਥੰਮਿਆ ਹੋਇਆ ਕਾਹਦਾ? ਪਵਨ ਕਾ ਥੰਮਾ, ਰਕਤ ਬੂੰਦ ਕਾ ਗਾਰਾ। ਗਾਰਾ ਜਦੇ ਵਹਿ ਜਾਂਦਾ ਥੱਲੇ। ਥੰਮ ਨਿਕਲ ਜਾਂਦਾ ਨਾ ਹਵਾ ਦਾ, ਗਾਰਾ ਥੱਲੇ ਵਹਿ ਜਾਂਦਾ। ਹੱਡ ਮਾਸ ਨਾੜੀ ਕੋ ਪਿੰਜਰ ਪੰਛੀ ਵਸੇ ਬਸੇ ਵਿਚਾਰਾ। ਇਹ ਤਾਂ ਇੰਨਾ ਲੋਡ ਚੱਕੀ ਖੜਾ ਜਿਹੜਾ, ਇਹ ਤਾਂ ਹਵਾ ਦੇ ਕਰਾਮਾਤ ਹੈ। ਸਭ ਕੁਝ ਹੁੰਦਾ ਹੋਇਆ ਵੀ ਕੁਝ ਨਹੀਂ, ਜੇ ਹਵਾ ਨਿਕਲ ਜਾਏ, ਕੁਝ ਵੀ ਨਹੀਂ ਬਾਕੀ ਰਹਿ ਗਿਆ।